ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਖਾਨਾ ਸਿਟੀ ਗੁਰਦਾਸਪੁਰ ਦੇ ਐਸਐਚਓ ਗੁਰਮੀਤ ਸਿੰਘ ਦੀ ਅਗਵਾਈ ਵਿੱਚ ਪੁਲਿਸ ਅਧਿਕਾਰੀਆਂ, ਕਰਮਚਾਰੀਆਂ ਅਤੇ ਸਪੈਸ਼ਲ ਸਿਕਿਉਰਿਟੀ ਫੋਰਸ ਦੇ ਜਵਾਨਾਂ ਨੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦਾ ਦੌਰਾ ਕੀਤਾ। ਇਸ ਦੌਰਾਨ ਜਿੱਥੇ ਉਹਨਾਂ ਨੇ ਗੱਡੀਆਂ ਦੀ ਚੈਕਿੰਗ ਕੀਤੀ ਉੱਥੇ ਹੀ ਦੁਕਾਨਦਾਰਾਂ ਵਿਸ਼ੇਸ਼ ਕਰ ਸੋਨੇ ਦਾ ਵਪਾਰ ਕਰਨ ਵਾਲੇ ਦੁਕਾਨਦਾਰਾਂ ਦੇ ਕੈਮਰੇ ਵੀ ਚੈੱਕ ਕੀਤੇ ਅਤੇ ਦੁਕਾਨਦਾਰਾਂ ਨੂੰ ਹਿਦਾਇਤ ਕੀਤੀ ਕਿ ਆਪਣੀਆਂ ਦੁਕਾਨਾਂ ਦੇ ਬਾਹਰ ਲੱਗੇ ਕੈਮਰਿਆਂ ਦੇ ਲੈਂਸ ਲਗਾਤਾਰ ਸਾਫ਼ ਕਰਨ ਅਤੇ ਇਹ ਯਕੀਨੀ ਬਣਾਉਣ ਕਿ ਉਹਨਾਂ ਦੇ ਕੈਮਰੇ ਠੀਕ ਤਰ੍ਹਾਂ ਨਾਲ ਕੰਮ ਕਰ ਰਹੇ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ। ਐਸਐਸਪੀ ਗੁਰਦਾਸਪੁਰ ਸ਼ਰੀਰ ਦਿੱਤਾ ਜੀ ਜੇ ਨਿਸ਼ਾਨਾ ਦੇ ਸਾਹੇਟ ਜਿਹੜੇ ਸ਼ਹਿਰ ਦੇ ਵਿੱਚ ਜਿੰਨੇ ਵੀ ਜੁਐਲਰੀ ਦੀਆਂ ਸ਼ਾਪਸ ਨੇ ਉਹਨਾਂ ਦੇ ਕੈਮਰੇ ਚੈੱਕ ਕੀਤੇ ਗਏ ਉਹਨੇ ਡੀਵੀਆਰ ਉਹਨਾਂ ਨੂੰ ਪ੍ਰੋਪਰਲੀ ਠੀਕ ਰੱਖਣ ਵਾਸਤੇ ਕਿਹਾ ਗਿਆ ਤੇ ਉਹਨਾਂ ਦੇ ਜਿਹੜੇ ਕੈਮਰੇ ਉਹਨਾਂ ਨੂੰ ਸਾਫ਼ ਰੱਖਣ ਵਾਸਤੇ ਕਿਹਾ ਗਿਆ ਤਾਂ ਜੋ ਫੋਟੋ ਕਲੀਅਰ ਆ ਸਕੇ ਹੋਰ ਵੀ ਜਿੰਨੀਆਂ ਦੁਕਾਨਾਂ ਨੇ ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਭਾਵਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਬਿਲਕੁਲ ਵੀ ਕਿਸੇ ਵੀ ਡਰ ਭੈਅ ਦੀ ਲੋੜ ਨਹੀਂ ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਤਤਪਰ ਹੈ ਤੇ ਹੋਰ ਜਿਸ ਤਰ੍ਹਾਂ ਨਸ਼ਾ ਹੈਗਾ ਕੋਈ ਵੇਚਦਾ ਹੈ ਤੇ ਉਹਦੇ ਬਾਰੇ ਪੁਲਿਸ ਨੂੰ ਟੋਲ ਫ੍ਰੀ ਨੰਬਰ ਜਿਹੜਾ ਸ਼ੂਆ ਉਹਦੇ ਬਾਰੇ ਦੱਸਿਆ ਗਿਆ ਵੀ ਤੁਸੀਂ ਦੱਸੋ ਕਿ ਇਸ ਦਾ ਉਹਨਾਂ ਦਾ ਨਾਮ ਉੱਤੇ ਰੱਖਿਆ ਜਾਏਗਾ ਤੇ ਉਹਦੀ ਜਿਹੜਾ ਕੋਈ ਵੀ ਨਸ਼ਾ ਵੇਚਦਾ ਹੈ ਉਹਦੇ ਬਾਰੇ ਉਹਦੇ ਜਾਣਕਾਰੀ ਦਿੱਤੀ ਜਾਵੇ ਕੈਮਰੇਆ ਦੀ ਚੈਕਿੰਗ ਜਿਹੜੀ ਕੀਤੀ ਗਈ ਹੈ ਇਨਪੁਟ ਹੈ ਕੋਈ ਜਾਂ ਮਸਾਕੀ ਦੇ ਮਤਲਬ ਨਜ਼ਰ ਆਈ ਹੈ ਰੂਟੀਨ ਚ ਕੀਤੀ ਗਈ ਹੈ ਜਿਹੜੀ ਸਾਡੇ ਜਿਹੜੇ ਐਸਐਸਪੀ ਸਾਹਿਬ ਜੀ ਦੇ ਨਿਸ਼ਾਨ ਰਿਸ਼ਾ ਹੈ ਇੱਥੇ ਤੇ ਉਹਦੇ ਜੋ ਵੀ ਉਹਨਾਂ ਵੱਲੋਂ ਡਿਜ਼ਰਵੇਸ਼ਨ ਦੇਲੇ ਵੀ ਸ਼ਾਇਦ ਦੇ ਵਿੱਚ ਬਿਲਕੁਲ ਸੁਖ ਭਾਵਨਾ ਬਣਾ ਕੇ ਰੱਖਣੀ ਹੈ ਤੇ ਲੋਕਾਂ ਦੇ ਵਿੱਚ ਕਿਸੇ ਵੀ ਡਰ ਭੈਰ ਨੂੰ ਖਤਮ ਕਰਕੇ ਰੱਖਣਾ ਹੈ ਉਹ ਕਰਕੇ ਸਾਰੇ ਇਸ ਜਿਹੜਾ ਪੈਦਲ ਮਾਰਚ ਆ ਟਾਗਮਾ ਸ਼ਹਿਰ ਵਿੱਚ ਕੀਤਾ ਗਿਆ ਸਰਪਤੀ ਤੇ ਜਿੱਦਾਂ ਮੇਲੇ ਲੱਗਦੇ ਤਿਪੜੀ ਵੀ ਲੱਗਦਾ ਪੰਨੋਰੀ ਵੀ ਲੱਗਦਾ ਕਾਫੀ ਦੂਸਰੋ ਦੂਸਰੋ ਲੋਕ ਆਉਂਦੇ ਆ ਉਹ ਸ਼ਹਿਰ ਹੋ ਕੇ ਜਾਂਦੇ ਇੰਨੀ ਪ੍ਰਭਰਤੀ ਤੇਗੇ ਉਹਦੇ ਵਾਸਤੇ ਵੱਖਰੇ ਵੱਖਰੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਹਨ ਤਾਂ ਜੋ ਉੱਥੇ ਜਿੰਨੇ ਵੀ ਫੋਰਸ ਹੈ ਸਾਡੀ ਲੱਗ ਸਕੇ ਵਾਰ-ਵਾਰ ਫੋਰਸ ਲਗਾਈ ਗਈ ਹੈ ਫੋਰ ਕੀ ਕੇ ਸਰਬਰ ਬੰਨ੍ਹ ਨਾਲ ਕੇ ਬੰਦੀ ਕੀਤਾ ਰਹੀ ਉਸ ਤਰ੍ਹਾਂ ਜਿੱਦਾਂ ਸਾਡੇ ਹੁਣ ਨਾਕੇ ਲੱਗੇ ਹੁੰਦੇ ਹਨ ਕਾਨੂੰਨਵਾਨ ਚੌਕ ਲੱਗਾ ਹੁੰਦਾ ਹੈ ਸਾਡਾ ਗੁਰਕਵੀਦਾਸ਼ ਚੌਕ ਲੱਗਾ ਹੁੰਦਾ ਹੈ ਸ਼ਹਿਰ ਦਾ ਚੌਂਗ ਨਾਕਾ ਹੁੰਦਾ ਹੈ ਸ਼ਾਇਦ ਇਹ ਐਂਟਰੀ ਦੇ ਉੱਤੇ ਲੱਗਾ ਹੈ ਬੱਬਰੀ ਬਾਈਪਾਸ ਨਾਕਾ ਹੈ ਸ਼ਹਿਰ ਚਾਰਵਾਂ ਕਾਟਰਨ ਕੀਤਾ ਹੋਇਆ ਹੈ ਪਿਛਲੇ ਦਿਨੀ ਸ਼ਹਿਰ 'ਚ ਕਾਫੀ ਚੋਰੀਆਂ ਹੋਈਆਂ ਕੋਈ ਹਫਤਾ ਪਹਿਲੇ ਪਿੱਛੇ ਲਗਾਤਾਰ ਚੋਰੀਆਂ ਹੋਈਆਂ ਰਾਤਿਕਾ ਇਸ ਤੋਂ ਬਤਾਈ ਕਿ ਇਹ ਦੇਖੋ ਰਾਤਿਕਾ ਸਤਾਈਆ ਸੀ ਹੁਣ ਇੱਕ ਚੋਰੀ ਟ੍ਰੇਸ ਵੀ ਕਰ ਲਈ ਹੈ ਇੱਕ ਚੋਰ ਫੜਿਆ ਹੈ ਜੀ ਜਿਹੜੀ ਸਾਰੇ ਅਸੀਂ ਪੁਲਿਸ ਨੂੰ ਜਾਣਕਾਰੀ ਦੇਵਾਂਗੇ